ਮੇਰੇ ਪਲੱਸ 2 ਕੀਤੀ ਨਾਨ ਮੈਡੀਕਲ ਸਟਰੀਮ ਨਾਲ ਤੇ ਉਸ ਤੋਂ ਬਾਅਦ ielts ਕੀਤੀ ਹੋਈ ਆ ਤੇ ਉਸ ਤੋਂ ਬਾਅਦ ਮੇਰੇ ਸ਼ੈਫ ਲਾਈਨ ਦਾ ਐਕਸਪੀਰੀਅੰਸ ਹੈ ਜੀ।
ਬਾਹਰ ਜਾਣ ਦਾ ਇਰਾਦਾ ਸੀਗਾ?
ਹਾਂਜੀ ਵੀਰੇ, ਸਟਾਰਟਿੰਗ 'ਚ ਕਰੇਜ਼ ਕਾਫੀ ਸੀ ਜਦੋਂ ਮੈਂ ielts ਕੀਤੀ ਸੀ, ਪਲੱਸ 2 ਕੀਤੀ ਸੀ ਆਪਣੀ, ਤੇ ਉਸ ਤੋਂ ਬਾਅਦ ਫਿਰ ਮੈਂ ਵੀ ਚਾਅ 'ਚ ielts ਕਰ ਲਈ ਤੇ ਬਟ ਥੋੜ੍ਹਾ ਜਿਹਾ ਆਪਣਾ ਮਾਹੌਲ ਚੇਂਜ ਹੋ ਗਿਆ ਵੀਰੇ।
ਕੋਈ ਇਹੋ ਜਿਹੀ ਗੱਲ ਤਾਂ ਨਹੀਂ ਵੀ ਕੋਈ ਰਿਫਿਊਜ਼ਲ ਆ ਗਈ ਹੋਵੇ ਜਾਂ ਕੋਈ ਮਜਬੂਰੀ ਹੋਵੇ, ਫਿਰ ਅੱਕ ਕੇ ਐਂ ਸੋਚਿਆ ਵੀ ਇੱਥੇ ਹੀ ਕਰ ਲਈਏ ਕੰਮ?
ਨਹੀਂ ਨਹੀਂ ਵੀਰੇ, ਰਿਫਿਊਜ਼ਲ ਕੋਈ ਨਹੀਂ ਆਈ ਸੀ ਆਪਣੀ। ਤੇ ਮੇਰੀ ielts ਕੀਤੀ, 6 ਬੈਂਡ ਮੇਰੇ ਇੱਕ ਦੋ ਬੈਂਡ 'ਚ ਆ ਗਏ ਸੀਗੇ। ਮੇਨ ਤਾਂ ਇਹੀ ਰੀਜ਼ਨ ਸੀ, ਇਹ ਲਾਈਨ 'ਚ ਕੋਈ ਪੰਜਾਬੀ ਨਹੀਂ ਸੀਗਾ ਵੀਰੇ। ਮੈਂ ਕਿਹਾ ਚਲੋ ਇਹ ਲਾਈਨ 'ਚ ਵੀ ਪੰਜਾਬੀ ਨੂੰ ਆਉਣਾ ਚਾਹੀਦਾ। ਵੀਰੇ ਇੱਥੇ ਮਿਹਨਤ ਕਰੀਏ ਤਾਂ ਵੈਲ ਐਂਡ ਗੁੱਡ ਹੈ ਜੀ, ਅਦਰਵਾਈਜ਼ ਜੇ ਆਪਾਂ 25 ਲੱਖ ਲਾ ਕੇ, 30 ਲੱਖ ਲਾ ਕੇ ਬਾਹਰ ਜਾਵਾਂਗੇ, ਕੈਨੇਡਾ ਜਾਵਾਂਗੇ, ਉੱਥੇ ਫਿਊਚਰ ਇਨਸਿਕਿਉਰ ਆ ਵੀਰੇ।
ਉਹ ਤੁਹਾਡਾ ਕੋਈ ਮਜ਼ਾਕ ਨਹੀਂ ਉਡਾਉਂਦਾ ਵੀ ਤੁਸੀਂ ਕਿਤੇ ਬਾਹਰ ਜਾਣਾ ਸੀ, ਕਿਤੇ ਹੁਣ golgappe ਦੀ ਰੇਹੜੀ ਲਾ ਲਈ?
ਸਟਾਰਟਿੰਗ 'ਚ ਵੀਰੇ, ਜਦੋਂ ਮੈਂ ਸਟਾਰਟਿੰਗ 'ਚ ਕੰਮ ਜੁਆਇਨ ਕੀਤਾ ਸੀ ਤੇ ਉਦੋਂ ਮਾੜਾ ਮੋਟਾ ਹੁੰਦੇ ਸੀਗੇ, ਚਲੋ ਹਰ ਇੱਕ ਜਗ੍ਹਾ 'ਤੇ ਹੀ ਹੁੰਦੇ ਸੀ। ਤੇ ਉਸ ਤੋਂ ਬਾਅਦ ਉਹ ਵੀ ਸਮਝ ਗਏ ਕਿ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ ਤੇ ਉਹਨਾਂ ਨੂੰ ਵੀ ਗੱਲ ਸਮਝ ਆ ਗਈ ਤੇ ਉਹ ਹੁਣ ਸਪੋਰਟ ਕਰਦੇ ਵਧੀਆ ਫੈਮਿਲੀ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਬੜੇ ਭਾਗਾਂ ਵਾਲਾ ਹੁੰਦਾ ਜਿਹੜਾ ਇਸ ਧਰਤੀ ਤੇ ਜਨਮ ਲੈਂਦਾ। ਪਰ ਬੜੇ ਦੁੱਖ ਦੀ ਗੱਲ ਹੈ ਕਿ ਇੱਥੋਂ ਦਾ ਨੌਜਵਾਨ ਆ ਜਿਹੜਾ ਅਮਰੀਕਾ ਕੈਨੇਡਾ ਵੱਲ ਨੂੰ ਭੱਜ ਰਿਹਾ। ਤੇ ਪਰ ਅੱਜ ਅਸੀਂ ਇੱਕ ਮੁੰਡੇ ਨਾਲ ਤੁਹਾਨੂੰ ਮਿਲਾਉਂਦੇ ਆ, ਮੁੰਡੇ ਦਾ ਨਾਮ ਰਣਜੀਤ ਸਿੰਘ ਹੈ ਤੇ ਬਾਹਰ ਜਾਣ ਦੀ ਬਜਾਏ, ਬਾਹਰ ਜਾਣ ਦਾ ਇਰਾਦਾ ਸੀਗਾ, ਪਰ ਉਹ ਇਰਾਦਾ ਛੱਡ ਕੇ ਉਹ ਹੁਣ ਇੱਥੇ ਆਪਣਾ ਕੰਮ ਮਿਹਨਤ ਕਰ ਰਿਹਾ। ਆਪਾਂ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਾਈ ਪਹਿਲਾਂ ਦੱਸੋ ਤੁਸੀਂ ਕਿੰਨਾ ਕੁ ਪੜ੍ਹੇ ਹੋ ਤੇ ਕੀ ਤੁਸੀਂ ਕੀਤਾ ਹੋਇਆ ਆਪਣੇ ਕੋਰਸ ਵਗੈਰਾ ਕੀਤਾ ਹੋਇਆ?
ਵੀਰੇ ਮੇਰੇ ਪਲੱਸ 2 ਕੀਤੀ ਨਾਨ ਮੈਡੀਕਲ ਸਟਰੀਮ ਨਾਲ ਤੇ ਉਸ ਤੋਂ ਬਾਅਦ ielts ਕੀਤੀ ਹੋਈ ਆ ਤੇ ਉਸ ਤੋਂ ਬਾਅਦ ਮੇਰੇ ਸ਼ੈਫ ਲਾਈਨ ਦਾ ਐਕਸਪੀਰੀਅੰਸ ਹੈ ਜੀ।
ਤੇ ਬਾਹਰ ਜਾਣ ਦਾ ਇਰਾਦਾ ਸੀਗਾ?
ਹਾਂਜੀ ਵੀਰੇ, ਸਟਾਰਟਿੰਗ 'ਚ ਕਰੇਜ਼ ਕਾਫੀ ਸੀ ਜਦੋਂ ਮੈਂ ielts ਕੀਤੀ ਸੀ, ਪਲੱਸ 2 ਕੀਤੀ ਸੀ ਆਪਣੀ, ਤੇ ਉਸ ਤੋਂ ਬਾਅਦ ਫਿਰ ਮੈਂ ਵੀ ਚਾਅ 'ਚ ielts ਕਰ ਲਈ ਤੇ ਬਟ ਥੋੜ੍ਹਾ ਜਿਹਾ ਆਪਣਾ ਮਾਹੌਲ ਚੇਂਜ ਹੋ ਗਿਆ ਵੀਰੇ। ਇੱਧਰ ਹੀ ਇੰਟਰਸਟ ਪੈ ਗਿਆ ਆਪਾਂ ਨੂੰ ਕੰਮ 'ਚ, ਕਿਉਂਕਿ ਜਿਹੜੇ ਮੇਰੇ ਨਾਲ ਦੇ ਗਏ ਹੋਏ ਸੀ ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਕਿ ਤੂੰ ਇੰਡੀਆ 'ਚ ਰਹਿ ਕੇ ਕੰਮ ਕਰ, ਕਿਉਂ ਉੱਥੇ ਇੱਕ ਤਾਂ ਰਿਸੈਸ਼ਨ ਚੱਲ ਪਿਆ ਸੀ ਉਦੋਂ, ਐਂਡ ਦੂਸਰੇ ਉੱਥੇ ਜੋਬ ਵੀ ਮਿਲਦੀ ਸੀ ਤਾਂ ਜਿਹੜਾ ਹਾਈਲੀ ਐਜੂਕੇਟਡ ਹੁੰਦਾ ਜਾਂ ਫਿਰ ਜਿਹਦੇ ਕੋਲੇ ਕਾਫੀ ਵਧੀਆ ਐਕਸਪੀਰੀਅੰਸ ਹੁੰਦਾ ਉਹਨਾਂ ਨੂੰ ਮਿਲਦੀ ਸੀ, ਉਹ ਵੀ ਘੱਟ ਡਾਲਰ 'ਤੇ। ਤੇ ਆਪਾਂ ਇੱਥੇ ਇੰਡੀਆ ਦੇ ਵਿੱਚ ਕੰਮ ਵਧੀਆ ਕਰ ਰਹੇ ਹਾਂ, ਚਾਹੇ ਥੋੜ੍ਹਾ ਮੋਟਾ ਐਕਸਪੀਰੀਅੰਸ ਹੀ ਆ, ਚਾਹੇ ਕਿੰਨਾ ਵੀ ਮਰਜ਼ੀ ਐਕਸਪੀਰੀਅੰਸ, ਬਟ ਆਪਾਂ ਕੰਮ ਕਰ ਸਕਦੇ ਇੰਡੀਆ 'ਚ, ਵਧੀਆ ਪੈਸੇ ਕਮਾ ਸਕਦੇ ਹਾਂ ਹੌਲੀ ਹੌਲੀ।
ਕੋਈ ਇਹੋ ਜਿਹੀ ਗੱਲ ਤਾਂ ਨਹੀਂ ਵੀ ਕੋਈ ਰਿਫਿਊਜ਼ਲ ਆ ਗਈ ਹੋਵੇ ਜਾਂ ਕੋਈ ਮਜਬੂਰੀ ਹੋਵੇ, ਫਿਰ ਅੱਕ ਕੇ ਐਂ ਸੋਚਿਆ ਵੀ ਇੱਥੇ ਹੀ ਕਰ ਲਈਏ ਕੰਮ?
ਨਹੀਂ ਨਹੀਂ ਵੀਰੇ, ਰਿਫਿਊਜ਼ਲ ਕੋਈ ਨਹੀਂ ਆਈ ਸੀ ਆਪਣੀ। ਤੇ ਮੇਰੀ ielts ਕੀਤੀ, 6 ਬੈਂਡ ਮੇਰੇ ਇੱਕ ਦੋ ਬੈਂਡ 'ਚ ਆ ਗਏ ਸੀਗੇ। ਤੇ ਉਸ ਤੋਂ ਬਾਅਦ ਫਿਰ ਜਦੋਂ ਜੋਬ ਜੁਆਇਨ ਕੀਤੀ ਮੇਰੇ ਨਾਲ ਦੀ ਉਹਨਾਂ ਨੇ ਮੇਨ ਸੁਜੈਸਟ ਮੈਨੂੰ ਉਹਨਾਂ ਨੇ ਕੀਤਾ ਸੀ ਕਿ ਇੱਥੇ ਹੀ ਵਰਕ ਕਰ ਤੂੰ।
ਮਤਲਬ ਕਹਿਣ ਦਾ ਮਤਲਬ ਬਾਹਰ ਜਾਣ ਦੀ ਸਾਰੀ ਰਿਕੁਆਇਰਮੈਂਟ ਪੂਰੀ ਸੀਗੀ ਤੁਹਾਡੀ?
ਹਾਂਜੀ ਵੀਰ ਜੀ, ਫੁੱਲੀ ਰਿਕੁਆਇਰਮੈਂਟ ਸੀ ਮੇਰੇ।
ਇਹਦੇ ਬਾਵਜੂਦ ਵੀ ਫਿਰ ਇੱਥੇ ਇੰਡੀਆ 'ਚ?
ਹਾਂਜੀ, ਇੰਡੀਆ 'ਚ ਹੀ ਰਹੇ ਉਸ ਤੋਂ ਬਾਅਦ ਵੀ, ਤੇ ਮੇਰੀ ਫਰੈਂਚ ਵੀ ਕੀਤੀ ਹੋਈ ਹੈ ਵੀਰੇ।
ਅੱਛਾ, ਫਰੈਂਚ ਵੀ ਕੀਤੀ ਹੈ।
ਤੇ ਹਾਂਜੀ ਵੀਰੇ, ਫਰੈਂਚ ਲਾਏ ਹੋਏ ਆ ਮੈਂ 1.5-2 ਮਹੀਨੇ ਸਿੱਖਣ ਤੇ, ਐਂਡ A1 level clear ਹੈ ਮੇਰੇ।
ਤੇ ਬਦਲ ਕੇ ਫਿਰ ਆਹ ਗੋਲ ਗੱਪਿਆਂ ਦਾ ਕੰਮ?
ਮੇਨ ਤਾਂ ਇਹੀ ਰੀਜ਼ਨ ਸੀ, ਇਹ ਲਾਈਨ 'ਚ ਕੋਈ ਪੰਜਾਬੀ ਨਹੀਂ ਸੀਗਾ ਵੀਰੇ। ਮੈਂ ਕਿਹਾ ਚਲੋ ਇਹ ਲਾਈਨ 'ਚ ਵੀ ਪੰਜਾਬੀ ਨੂੰ ਆਉਣਾ ਚਾਹੀਦਾ। ਬਾਕੀ ਲਾਈਨ ਮੋਸਟਲੀ ਜਿਹੜੀ ਫੂਡ ਲਾਈਨ ਆ, ਹੋਰ ਜਿਵੇਂ ਪੀਜ਼ਾ ਬਰਗਰ ਹੋ ਗਏ ਜਾਂ ਫਿਰ ਹੋਰ ਲਾਈਨ 'ਚ ਸਾਰੀ ਜਗ੍ਹਾ ਪੰਜਾਬੀ ਹੈਗੇ ਆ, ਬਟ ਇਹ ਲਾਈਨ 'ਚ ਕਿਸੇ ਕਿਸੇ ਮਤਲਬ ਬਿਲਕੁਲ ਛੋਟੀ ਜਿਹੀ ਅਮਾਊਂਟ 'ਚ ਹੀ ਆ ਪੰਜਾਬੀ, ਤਾਂ ਕਰਕੇ ਫਿਰ ਇਹ ਲਾਈਨ ਚੁਣੀ ਮੈਂ ਜੀ।
ਹੂੰ ਹੂੰ ਤੇ ਮੁੰਡੇ ਜਿਹੜੇ ਬਾਹਰ ਸਾਰਾ ਕੁਝ ਵੇਚ-ਵੂਚ ਕੇ, ਜ਼ਮੀਨਾਂ ਵੇਚ ਕੇ ਕਰਜ਼ੇ ਦਾ ਫਾਹਾ ਗਲ ਪਾ ਲੈਂਦੇ ਆ ਤੇ ਉੱਥੇ ਜਾ ਕੇ ਵੀ ਮਿਹਨਤ ਵਾਲਾ ਕੰਮ ਕਰਦੇ ਆ, ਉਹੀ ਕੰਮ ਆਪਾਂ ਇੱਥੇ ਮਿਹਨਤ ਵਾਲਾ ਕਰ ਲਈਏ ਤਾਂ, ਜਿਵੇਂ ਤੁਸੀਂ ਕਰ ਰਹੇ ਹੋ।
ਹਾਂਜੀ ਵੀਰੇ, ਇੱਥੇ ਮਿਹਨਤ ਕਰੀਏ ਤਾਂ ਵੈਲ ਐਂਡ ਗੁੱਡ ਹੈ ਜੀ। ਅਦਰਵਾਈਜ਼ ਜੇ ਆਪਾਂ 25 ਲੱਖ ਲਾ ਕੇ, 30 ਲੱਖ ਲਾ ਕੇ ਬਾਹਰ ਜਾਵਾਂਗੇ, ਕੈਨੇਡਾ ਜਾਵਾਂਗੇ, ਉੱਥੇ ਫਿਊਚਰ ਇਨਸਿਕਿਉਰ ਆ ਵੀਰੇ। ਤੇ ਆਪਾਂ ਨੂੰ ਐਂ ਵੀ ਨਹੀਂ ਪਤਾ ਉੱਥੇ ਸਟੱਡੀ ਤੋਂ ਬਾਅਦ ਵਾਪਸ ਫੇਰ ਇੰਡੀਆ ਭੇਜ ਦੇਣ ਆਪਾਂ ਨੂੰ। ਐਟ the and ਆਪਾਂ ਨੂੰ ਇਹੀ ਕੰਮ ਕਰਨੇ ਪੈਣਗੇ ਇੱਥੇ ਆ ਕੇ। ਉਸ ਤੋਂ ਪਹਿਲਾਂ ਹੀ ਆਪਾਂ ਇੱਥੇ ਕਰ ਲਈਏ, ਉਦੋਂ ਤੱਕ ਆਪਾਂ ਕਿੰਨੇ ਉੱਚੇ ਮੁਕਾਮ ਤੇ ਪਹੁੰਚ ਜਾਵਾਂਗੇ ਉਦੋਂ ਤੱਕ।
ਦੂਜਾ ਘਰਦਿਆਂ ਤੋਂ ਦੂਰ ਹੁੰਦਾ ਜਿਹੜਾ।
ਹਾਂਜੀ, ਘਰਦਿਆਂ ਤੋਂ ਦੂਰ ਹੁੰਦਾ, ਬਾਕੀ ਉਹਨਾਂ ਕੋਈ ਦੇਖਭਾਲ ਵਾਲਾ ਕਰਨ ਵਾਲਾ ਕੋਈ ਨਹੀਂ ਹੋਊਗਾ ਜੀ, ਤੇ ਇਕੱਲੇ ਨੂੰ ਸਭ ਕੁਝ ਕਰਨਾ ਪੈਣਾ। ਇੱਥੇ ਚਲੋ ਹੈਲਪ ਹੈ, ਸਪੋਰਟਿਵ ਫੈਮਿਲੀ ਹੁੰਦੀ ਹੈ ਜੀ, ਫਰੈਂਡਸ ਹੁੰਦੇ ਆ, ਫੈਮਿਲੀ ਐਂਡ ਹੋਰ ਜਿਹੜੇ ਆਪਣੇ ਰਿਸ਼ਤੇਦਾਰ ਉਹ ਵੀ ਸਪੋਰਟਿਵ ਹੁੰਦੇ ਜੀ।
ਬਹੁਤ ਸਾਰੇ ਇਹ ਜਿਹੇ ਕੇਸ ਹੁੰਦੇ ਆ ਵੀ ਇੱਥੇ ਬੰਦੇ ਦਾ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਪਰਿਵਾਰ ਵਾਲਾ ਜੀ ਚਲਾ ਜਾਂਦਾ, ਪਰ ਫਿਰ ਵੀ ਵਾਪਸ ਨਹੀਂ ਆ ਜਾਂਦਾ ਉੱਥੇ, ਫਿਰ ਬੰਦਾ ਕਿੰਨਾ ਰੋਂਦਾ ਉਸ ਜਗ੍ਹਾ ਤੇ।
ਹਾਂਜੀ, ਨਹੀਂ ਸਹੀ ਗੱਲ ਹੈ ਵੀਰੇ, ਉਹ ਮਤਲਬ ਲੋਨਲੀ ਪਲੇਸ ਹੀ ਹੋ ਜਾਂਦੀ ਇੱਕ ਹਿਸਾਬ ਦੀ ਵੀਰੇ। ਤੇ ਇੱਥੇ ਆਪਣੀ ਫੈਮਿਲੀ ਹੈਗੀ ਹੈ ਵੀਰੇ ਸਪੋਰਟ ਕਰਨ ਨੂੰ, ਆਪਾਂ ਨੂੰ ਇੰਨੀ ਸਪੋਰਟ ਮਿਲਦੀ ਆ, ਆਪਾਂ ਇੱਥੇ ਕੰਮ ਕਰੀਏ ਤਾਂ ਤਰੱਕੀ ਵੀ ਪਾਵਾਂਗੇ ਵੀਰੇ। ਉੱਥੇ ਆਪਾਂ ਨੂੰ ਇਕੱਲਿਆਂ ਨੂੰ ਸਾਰਾ ਕੁਝ ਕਰਨਾ ਪੈਣਾ ਜੀ। ਉਸ ਦੇ ਬਜਾਏ ਆਪਾਂ ਉੱਤੋਂ ਇੰਨੇ ਪੈਸੇ ਲਗਾ ਕੇ ਗੋਰਿਆਂ ਦਾ ਰੋਹਬ ਝੱਲਾਂਗੇ, ਇੱਥੇ ਆਪਾਂ ਮਾਲਕ ਆ ਵੀਰੇ, ਚਾਹੇ ਛੋਟੀ ਹੋਵੇ ਚਾਹੇ ਵੱਡਾ ਹੋਵੇ ਵੀਰੇ, ਮਾਲਕ ਤਾਂ ਮਾਲਕ ਹੀ ਹੈ।
ਕੰਮ ਕੋਈ ਛੋਟਾ ਨਹੀਂ ਹੁੰਦਾ ਵੀ ਜਿਹੜਾ ਆਪਾਂ ਮਿਹਨਤ ਕਰਦੇ ਨਾ ਇਮਾਨਦਾਰੀ ਨਾਲ, ਆਪਾਂ ਕਿਹੜਾ ਕਿਸੇ ਨਾਲ ਠੱਗੀ ਮਾਰਨੀ ਹੈ।
ਹਾਂਜੀ ਵੀਰੇ। ਹਾਂਜੀ ਵੀਰ ਜੀ। ਹਾਂਜੀ, ਨਹੀਂ ਸਹੀ ਗੱਲ। ਬਾਕੀ ਆਪਾਂ ਜੋਬ ਕਰਨ 'ਚ ਨਹੀਂ ਜਦੋਂ ਸੰਗ ਕਰਦੇ, ਆਪਣੇ ਛੋਟੀ ਦੁਕਾਨ ਦਾ ਮਾਲਕ ਬਣਨ 'ਚ ਕੋਈ ਸ਼ਰਮ ਕਰੀ।
ਹੂੰ ਹੂੰ ਤੇ ਆਪਣੇ ਜਿਹੜੇ ਪੰਜਾਬੀ ਆ ਸੰਗ ਕਰਦੇ ਆ ਵੀ ਛੋਟਾ ਕੰਮ ਨਾ ਕਰੀਏ ਆਪਾਂ। ਕੰਮ ਵੈਸੇ ਕੋਈ ਛੋਟਾ ਵੱਡਾ ਨਹੀਂ ਹੁੰਦਾ, ਇਹ ਕਹਿੰਦੇ ਵੀ ਕੰਮ ਇਹ ਤਾਂ ਪ੍ਰਵਾਸੀਆਂ ਦਾ ਕੰਮ ਹੈ, ਪਰ ਆਪਾਂ ਇੱਕ ਪਾਸੇ ਕਹਿੰਦੇ ਵੀ ਪ੍ਰਵਾਸੀ ਇੱਥੇ ਜ਼ਿਆਦਾ ਵਧੀਆ ਆਉਂਦੇ ਆ, ਇੱਕ ਪਾਸੇ ਆਪਾਂ ਸੰਗ ਕਰਦੇ ਆ ਵੀ ਆਹ ਕੰਮ ਨਾ ਕਰੀਏ।
ਹਾਂਜੀ।
ਤਾਂ ਤੁਸੀਂ ਇੱਕ ਵਧੀਆ ਚਲੋ ਸ਼ੁਰੂਆਤ ਕੀਤੀ ਹੈ ਵੀ ਕੋਈ ਸੰਗ ਸ਼ਰਮ ਦੀ ਗਲਤ ਨਹੀਂ ਲੱਗਦੀ ਆਪਾਂ ਨੂੰ। ਜਿਵੇਂ ਨਾਲ ਦੇ ਤੇ ਦੋਸਤ ਹੋਣਗੇ ਤੁਹਾਡੇ, ਤੇ ਉਦੋਂ ਤੁਸੀਂ ਪਹਿਲਾਂ ਬਾਹਰ ਜਾਣ ਦਾ ਪਲਾਨ ਸੀਗਾ, ਹੁਣ ਤੁਹਾਡਾ ਕੋਈ ਮਜ਼ਾਕ ਨਹੀਂ ਉਡਾਉਂਦਾ ਵੀ ਤੁਸੀਂ ਕਿਤੇ ਬਾਹਰ ਜਾਣਾ ਸੀ, ਕਿਤੇ ਹੁਣ golgappe ਦੀ ਰੇਹੜੀ ਲਾ ਲਈ?
ਨਹੀਂ, ਸਟਾਰਟਿੰਗ 'ਚ ਵੀਰੇ, ਜਦੋਂ ਮੈਂ ਸਟਾਰਟਿੰਗ 'ਚ ਕੰਮ ਜੁਆਇਨ ਕੀਤਾ ਸੀ ਤੇ ਉਦੋਂ ਮਾੜਾ ਮੋਟਾ ਹੁੰਦੇ ਸੀਗੇ, ਚਲੋ ਹਰ ਇੱਕ ਜਗ੍ਹਾ 'ਤੇ ਹੀ ਹੁੰਦੇ ਸੀ। ਤੇ ਉਸ ਤੋਂ ਬਾਅਦ ਉਹ ਵੀ ਸਮਝ ਗਏ ਕਿ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ, ਤੇ ਉਹਨਾਂ ਨੂੰ ਵੀ ਗੱਲ ਸਮਝ ਆ ਗਈ ਤੇ ਉਹ ਹੁਣ ਸਪੋਰਟ ਕਰਦੇ ਵਧੀਆ ਫੈਮਿਲੀ। ਹਾਂਜੀ ਵੀਰੇ।
ਤੇ ਮੈਸੇਜ ਕੀ ਦਿੰਦਾ ਉਹਨਾਂ ਬੰਦਿਆਂ ਨੂੰ ਜਿਹੜੇ ਪੰਜਾਬ ਖਾਲੀ ਕਰੀ ਜਾਂਦੇ ਆ, ਜਿਹੜੇ ਮੁੰਡੇ ਆਪਣਾ ਘਰ-ਬਾਰ ਛੱਡ ਕੇ ਉਧਰਲੇ ਪਾਸੇ?
ਹਾਂਜੀ, ਮੈਸੇਜ ਤਾਂ,
ਇੱਧਰ ਆਪਣੇ ਚਲੋ ਫਿਰ ਵੀ ਘੱਟ ਹੈ, ਉਧਰਲੇ ਪਾਸੇ ਇਹ ਦੇਖਿਆ ਜੀ ਘਰ ਜਿਹੜੇ ਉਹਨਾਂ ਦੇ ਖੰਡਰ ਹੀ ਬਣ ਗਏ।
ਹਾਂਜੀ ਵੀਰੇ, ਮੈਸੇਜ ਤਾਂ ਇਹੀ ਦੇਣਾ ਚਾਹੁੰਦਾ ਵੀਰੇ, ਇੰਡੀਆ 'ਚ ਰਹਿ ਕੇ ਕੰਮ ਕਰੋ, ਆਪਾਂ ਨੂੰ ਇੰਨੀ ਸਹੂਲਤ ਮਿਲਦੀ ਆ ਤੇ ਆਪਾਂ ਨੂੰ ਕਾਫੀ ਫੈਸਿਲਿਟੀਜ਼ ਵੀ ਮਿਲਣੀ ਆਪਾਂ ਨੂੰ। ਇਹ ਮੈਨੂੰ ਇੱਥੇ ਰਹਿ ਕੇ ਕੰਮ ਕਰਨਾ ਚਾਹੀਦਾ ਬਜਾਏ ਬਾਹਰ ਜਾਣ ਦੇ। ਕਿਉਂ
ਤੇ ਘਰਦਿਆਂ ਨੇ ਕਿਵੇਂ ਇਸ ਚੀਜ਼ ਨੂੰ ਲਿਆ ਵੀ ਪਹਿਲਾਂ ਬਾਹਰ ਜਾਂਦਾ ਸੀ, ਹੁਣ ਤੂੰ ਰੇਹੜੀ ਲਾਉਣ ਲੱਗੇ? ਘਰਦਿਆਂ ਨੇ ਸਪੋਰਟ ਕੀਤੀ ਕਿ ਕੁਝ ਕਿਹਾ ਘਰਦਿਆਂ ਨੇ ਵੀ ਖਿਲਾਫ ਗਏ ਇਸ ਚੀਜ਼ ਦੇ?
ਹਾਂਜੀ ਵੀਰੇ, ਘਰਦਿਆਂ ਨੇ ਸਪੋਰਟ ਵਧੀਆ ਕੀਤੀ ਆਪਾਂ ਨੂੰ, ਹੁਣ ਵੀ ਸਪੋਰਟ ਕਰਦੇ ਆ ਵੀਰੇ, ਕਹਿੰਦੇ ਕੰਮ ਖੋਲ੍ਹਿਆ ਵਧੀਆ ਹੈ, ਆਪਦਾ ਕੰਮ ਖੋਲ੍ਹਿਆ।
ਘਰਦੇ ਖੁਸ਼ ਹੋਣਗੇ, ਸਾਡਾ ਪੁੱਤ ਸਾਡੇ ਨੇੜੇ ਰਹੂਗਾ।
ਹਾਂਜੀ ਵੀਰੇ, ਘਰ ਦੇ ਖੁਸ਼ ਆ ਵੀਰੇ।
ਕਿਉਂਕਿ ਬਾਹਰ ਜਾਣਾ ਛੋਟੀ ਮੋਟੀ ਗੱਲ ਨਹੀਂ ਹੈਗੀ, ਕਿਉਂ ਘਰਦਿਆਂ ਨੂੰ ਛੱਡ ਕੇ ਜਾਣਾ ਤੇ ਕਾਫੀ ਸਾਰੇ ਹਰਡਲਸ ਆਪਾਂ ਨੂੰ ਫੇਸ ਕਰਨੀਆਂ ਪੈਂਦੀਆਂ।
ਕੌਣ ਕੌਣ ਘਰੇ, ਕੌਣ ਕੌਣ ਆਪਣੇ?
ਘਰੇ ਮੰਮਾ ਪਾਪਾ ਤੇ ਛੋਟਾ ਭਰਾ ਵੀਰੇ ਮੈਂ। ਹਾਂਜੀ ਵੀਰ ਜੀ।
ਠੀਕ ਹੈ, ਤੇ ਸਪੋਰਟ ਮਿਲ ਰਹੀ ਹੈ ਹੋਰ ਜਿਵੇਂ ਲੋਕਾਂ ਦੀ, ਜਿਵੇਂ ਲੋਕ ਆਉਂਦੇ ਆ ਤੁਹਾਡੇ ਕੋਲੇ?
ਹਾਂਜੀ ਵੀਰੇ, ਸਟਾਰਟਿੰਗ 'ਚ ਥੋੜੇ ਕਸਟਮਰ ਘੱਟ ਸੀ, ਬਟ ਹੁਣ ਵਧੀਆ ਸਪੋਰਟ ਮਿਲਣ ਲੱਗ ਗਈ, ਕਸਟਮਰ ਆਉਂਦੇ ਆਪਣੇ ਕੋਲ।
ਪਲਾਨ ਕੀ ਹੈ ਫਿਊਚਰ ਦਾ?
ਫਿਊਚਰ ਪਲਾਨ ਇਹੀ ਹੈ ਵੀਰੇ।
ਕਿਉਂਕਿ ਕਿਤੇ ਤੁਸੀਂ ਬਾਹਰ ਜਾਣ ਦਾ ਵਿਚਾਰ ਛੱਡ ਕੇ ਜਦੋਂ ਇੱਥੇ ਰੇਹੜੀ ਤੋਂ ਸ਼ੁਰੂ ਕੀਤਾ ਹੈ, ਮੈਨੂੰ ਲੱਗਦਾ ਪਹਿਲੀ ਸੀੜੀ ਹੈ ਤੁਹਾਡੀ, ਪਹਿਲੀ ਸੀੜੀ ਹੈ।
ਹਾਂਜੀ ਵੀਰੇ, ਹਾਂਜੀ।
ਤੇ ਮੈਨੂੰ ਲੱਗਦਾ ਤੁਹਾਡਾ ਮੰਜ਼ਿਲ ਕੋਈ ਹੋਰ ਹੈਗੀ।
ਹਾਂਜੀ ਵੀਰੇ, ਹਜੇ ਫਸਟ ਸੀੜੀ ਆ ਐਂਡ ਹਜੇ ਰੇਹੜੀ ਆਪਣੇ ਕੋਲੇ, ਕੋਈ ਗੱਲ ਨਹੀਂ, ਹੌਲੀ ਹੌਲੀ ਟਾਈਮ ਪਵੇ, 6 ਮਹੀਨੇ ਸਾਲ ਬਾਅਦ ਆਪਾਂ ਰੈਸਟੋਰੈਂਟ ਵੀ ਖੋਲਾਂਗੇ, ਹੋ ਸਕਿਆ ਕੈਫੇ ਵਗੈਰਾ ਖੋਲਾਂਗੇ ਆਪਾਂ।
ਚਲੋ, ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਹੈ। ਤੇ ਇਹ ਦੱਸ ਦਿਓ ਵੀ ਤੁਸੀਂ ਕੋਈ ਬੁੱਕ ਵੀ ਕਰਦੇ ਹੋ, ਜਿਵੇਂ ਕਹਿੰਦੇ ਵਿਆਹ ਸ਼ਾਦੀਆਂ ਵਾਸਤੇ ਜਾਂ ਕਿਤੇ?
ਹਾਂਜੀ ਵੀਰੇ, ਬੁੱਕ ਕਰਦੇ ਹਾਂ ਆਪਾਂ ਵਿਆਹ ਸ਼ਾਦੀਆਂ ਵੀਰੇ, ਜੇ ਕਿਸੇ ਨੇ ਕਰਨੀ ਹੋਵੇ, ਬੁੱਕ ਕਰਨਾ ਹੋਵੇ ਤਾਂ ਆਪਣੇ ਨੰਬਰ ਹੈਗੇ ਵੀਰੇ।
ਨੰਬਰ ਅਸੀਂ ਵਿੱਚ ਲਿਖ ਦਾਂਗੇ, ਤੁਹਾਨੂੰ ਟਾਈਟਲ 'ਤੇ ਲਿਖ ਦਾਂਗੇ।
ਹਾਂਜੀ।
ਤਾਂ ਬਾਈ ਦੀ ਸਪੋਰਟ ਕਰੋ ਸਾਰੇ। ਗ੍ਰੀਨ ਸਿਟੀ ਦੇ ਗੇਟ ਦੇ ਕੋਲੇ ਬਾਈ ਨੇ ਰੇਹੜੀ ਲਾਈ ਆ ਤੇ ਇਸ ਤੇ ਰੇਹੜੀ ਦਾ ਨਾਮ ਜਿਹੜਾ ਇਹਨਾਂ ਦਾ ਕੰਮ ਸ਼ੁਰੂ ਕੀਤਾ, Chill Vibes Chaat Bathinda, Chill Vibe Chaat Bathinda, sorry, Chill Vibe Chaat Bathinda. ਬਾਈ ਦਾ ਨੰਬਰ ਵੀ ਦਿਖਾ ਦਿੰਦੇ, ਨੰਬਰ ਵੀ ਦਿਖਾ ਦਿਓ ਬਾਈ, ਤਾਂ ਕਿ ਬਾਈ ਨੂੰ ਸਪੋਰਟ ਮਿਲ ਸਕੇ ਵੱਧ ਤੋਂ ਵੱਧ। 98771, ਅਸੀਂ ਲਿਖ ਵੀ ਦਵਾਂਗੇ ਟਾਈਟਲ ਵਿੱਚ, 98771 81872। ਤੇ ਗ੍ਰੀਨ ਸਿਟੀ ਦੇ ਗੇਟ ਦੇ ਕੋਲੇ ਆ। ਤੇ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਬਾਈ ਦੀ ਸ਼ਕਲ ਸਿੱਧੂ ਮੂਸੇਵਾਲੇ ਵਰਗੀ ਹੈ। ਕੋਲ ਕਰਕੇ ਮਾੜੀ ਦਿਖਾ ਦਿਓ ਸ਼ਕਲ, ਬਾਈ ਸਿੱਧੂ ਮੂਸੇਵਾਲੇ ਦੀ ਸ਼ਕਲ ਹੈ ਜਮਾ। ਤੇ ਕਮੈਂਟ ਕਰਿਓ, ਦੱਸਿਓ, ਬਾਈ ਨੂੰ ਸਪੋਰਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਬਾਈ ਨੂੰ ਸਪੋਰਟ ਮਿਲ ਸਕੇ। ਇੱਥੇ ਲਿਖਿਆ ਵੀ ਹੈ ਕੰਟੈਕਟ ਫॉर ਬੁਕਿੰਗ ਔਰ ਮੈਰਿਜ ਪਾਰਟੀ, ਤੇ ਨਾਲ ਨੰਬਰ, ਇੱਕ ਵਾਰੀ ਕਾਲ ਕਰਕੇ ਨੰਬਰ ਦਿਖਾ ਦਿਓ ਤੇ ਲਿਖ ਵੀ ਦਵਾਂਗੇ ਆਪਾਂ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।